ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਨਵੀਂ ਨਫ਼ਰਤ ਪੈਦਾ ਕਰਨ ਦੇ ਲਈ ਰਾਜਨੀਤੀ ਰਾਹੀਂ ਇੱਕ ਨਵੀਂ ਖੇਡ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਪ੍ਰਤੀ ਹਰੇਕ ਪੰਜਾਬੀ ਦਾ ਫਰਜ਼ ਬਣਦਾ ਕਿ ਉਹ ਹੁਣ ਤੋਂ ਹੀ ਸੁਚੇਤ ਹੋ ਜਾਵੇ। ਜੇ ਨਹੀਂ ਹੋਵੇਗਾ ਤਾਂ ਹੋ ਸਕਦਾ ਕਿ ਉਹ ਸ਼ਿਕਾਰ ਹੋ ਜਾਵੇ। ਉਹ ਜੇ ਸ਼ਿਕਾਰ ਹੋ ਗਿਆ ਤਾਂ ਉਹਦਾ ਪਰਿਵਾਰ, ਉਹਦੇ ਧੀਆਂ ਪੁੱਤਰ, ਉਹਦੇ ਮਾਂ-ਬਾਪ ਤੇ ਬਾਕੀ ਪਰਿਵਾਰਕ ਮੈਂਬਰਾਂ ਤੇ ਹੋ ਸਕਦਾ ਮੁੜ ਕੇ ਉਹ ਪਰਚੇ ਤੱਕ ਵੀ ਹੋ ਜਾਣ ਤੇ ਕਤਲੇਆਮ ਤੱਕ ਵੀ ਗੱਲ ਚੱਲ ਜੇ। ਉਹ ਹਰੇਕ ਪੰਜਾਬੀ ਦਾ ਫਰਜ਼ ਬਣਦਾ, ਜਿਹੜੇ ਲੋਕ ਰਾਜਨੀਤੀ ਦੇ ਨਾਲ ਜੁੜੇ ਹੋਏ ਨੇ, ਉਹ ਇੱਧਰ ਜ਼ਰੂਰ ਧਿਆਨ ਦੇਣ। ਤੁਸੀਂ ਵੇਖਿਆ ਹੋਣਾ ਕਿ ਪਿਛਲੇ ਸਮਿਆਂ 'ਚ ਜਾਂ ਕੁਝ ਕੁ ਸਟੇਟਾਂ ਦੇ ਵਿੱਚ ਇਵੇਂ ਕੀਤਾ ਜਾ ਰਿਹਾ ਕਿ ਅਲੱਗ-ਅਲੱਗ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਨੂੰ ਬੁਲਾ ਕੇ ਤੇ ਬਹਿਸ ਕੀਤੀ ਜਾਂਦੀ ਆ ਜਾਂ ਇਕੱਠ ਕੀਤਾ ਜਾਂਦਾ ਤੇ ਉੱਥੇ ਸਵਾਲ ਜਵਾਬ ਕੀਤੇ ਜਾਂਦੇ, ਤੁਹਾਡੀ ਪਾਰਟੀ ਨੇ ਕੀ ਕੀਤਾ, ਤੁਹਾਡੀ ਪਾਰਟੀ ਨੇ ਆਹ ਖਾ ਲਿਆ। ਇਸੇ ਤਰ੍ਹਾਂ ਪੰਜਾਬ ਵਿੱਚ ਹੋ ਗਿਆ। ਉੱਥੋਂ ਤੱਕ ਦੀ ਜਿਹੜੀ ਗੱਲ ਦੂਜੀਆਂ ਸਟੇਟਾਂ ਦੇ ਲੋਕਾਂ ਦੀ ਗੱਲ ਹੈ, ਉਹ ਸਿਰਫ ਇੱਕ ਬਹਿਸ ਕਰਦੇ ਨੇ, ਕਿਉਂਕਿ ਉਹਨਾਂ ਦਾ ਹਵਾ, ਪਾਣੀ ਤੇ ਮਿੱਟੀ ਦਾ ਜਿਹੜਾ ਰੰਗ ਕੁਝ ਹੋਰ ਨੇ। ਜਦੋਂ ਕਿ ਪੰਜਾਬ ਦੇ ਵਿੱਚ ਕੀ ਆ ਕਿ ਜਦੋਂ ਤੁਸੀਂ ਆਈ ਤਾਂ ਇੱਥੋਂ ਤੱਕ ਵੀ ਵੇਖਿਆ, ਤੁਸੀਂ ਵੀ ਦੇਖਿਆ ਕਿ ਕਈ ਵਾਰਾਂ ਲੋਕ ਝੰਡੀਆਂ ਲਾਉਣ ਤੋਂ, ਬੂਥ ਲਾਉਣ ਤੋਂ ਜਾਂ ਨਿੱਕੇ ਮੋਟੀਆਂ ਹੋਰ ਗੱਲਾਂ ਤੋਂ ਤਾਂ ਆਮ ਲੜਾਈਆਂ ਹੁੰਦੀਆਂ ਨੇ, ਕਈ ਵਾਰਾਂ ਤਾਂ ਕਤਲ ਤੱਕ ਹੋ ਜਾਂਦੇ ਨੇ। ਇੱਕ ਪਾਰਟੀ ਦੇ ਬੰਦੇ ਦੂਜੀ ਪਾਰਟੀ ਦੇ ਕਤਲ ਤੱਕ ਕਰ ਦਿੰਦੇ ਨੇ, ਜਿਹਦੇ ਕਰਕੇ ਕਈ ਵਾਰਾਂ ਕਈ ਪਰਿਵਾਰਾਂ ਦੇ ਪਰਿਵਾਰ ਜੇਲ੍ਹਾਂ 'ਚ ਰੁਲ ਗਏ, ਉਹਨਾਂ ਦੀਆਂ ਧੀਆਂ, ਪੁੱਤਰ, ਬੱਚੇ, ਔਰਤਾਂ, ਮਰਦ। ਤੇ ਹੁਣ ਕੀ ਹੋ ਰਿਹਾ ਕਿ ਜਦੋਂ ਅਲੱਗ-ਅਲੱਗ ਪਾਰਟੀ ਦੇ ਲੋਕਾਂ ਨੂੰ ਇੱਕ ਜਗ੍ਹਾ ਤੇ ਇਕੱਤਰ ਕਰਕੇ ਕੋਈ ਸਵਾਲ ਕਰਦਾ, ਉੱਥੇ ਮੌਜੂਦਾ ਪਾਰਟੀ ਦੇ ਵੀ ਲੋਕ ਹੁੰਦੇ ਤੇ ਵਿਰੋਧੀ ਧਿਰ ਦੇ ਲੋਕ ਵੀ ਹੁੰਦੇ ਨੇ, ਤੇ ਮੌਜੂਦਾ ਪਾਰਟੀ ਵਾਲੇ ਜੋ ਸਵਾਲ ਕੀਤੇ ਜਾਂਦੇ, ਉਹਨਾਂ ਕੋਲ ਸੱਤਾ ਹੁੰਦੀ ਆ ਤੇ ਫਿਰ ਉਹ ਕੀ ਕਰਦੇ ਨੇ, ਨਫ਼ਰਤ ਰੱਖਦੇ ਨੇ ਆਪਣੇ ਦਿਮਾਗ ਵਿੱਚ, ਤੇ ਵਿਰੋਧੀ ਧਿਰ ਵਾਲੇ ਵੀ ਰੱਖਦੇ ਹੋਣਗੇ। ਤੇ ਫਿਰ ਕੀ ਹੁੰਦਾ ਕਿ ਇੱਕ ਦੂਜੇ ਦਾ ਨੁਕਸਾਨ ਕਰਨ ਦੀਆਂ ਯੋਜਨਾਵਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਇਹਨਾਂ ਨਾਲ ਕਿੰਜ ਪਰਚਾ ਦਰਜ ਕਰਾਇਆ ਜਾਵੇ, ਇਹਨਾਂ ਨੂੰ ਕਿੰਜ ਫਸਾਇਆ ਜਾਵੇ। ਤੇ ਜਦੋਂ ਫਿਰ ਇਹੋ ਜਿਹਾ ਮਾਹੌਲ ਬਣਦਾ, ਫਿਰ ਤੁਸੀਂ ਸਭ ਜਾਣਦੇ ਹੋ ਘੱਟ ਕੋਈ ਵੀ ਨਹੀਂ ਕਰਦਾ, ਤਾਂ ਫਿਰ ਉਥੋਂ ਝਗੜੇ ਜਿਹੜੇ ਨੇ ਕਤਲ ਤੱਕ ਨੌਬਤ ਜਾਵੇਗੀ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਈ ਤੁਸੀਂ ਇਹੋ ਜਿਹੀ ਬਹਿਸ ਵਿੱਚ ਨਾ ਪਓ, ਕਿਉਂਕਿ ਤੁਸੀਂ ਅਕਸਰ ਇਹ ਵੀ ਵੇਖਦੇ ਹੋ ਜਿਹੜੀਆਂ ਪਾਰਟੀਆਂ ਪਿੱਛੇ ਲੋਕਾਂ ਨੇ ਲੜਾਈਆਂ ਝਗੜੇ ਕੀਤੇ, ਤੇਈ, ਚੌਵੀ, ਪੰਜੀ, ਛੱਬੀ, ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਪਰਚੇ ਰਜਿਸਟਰਡ ਕਰਾਏ, ਉਹ ਲੀਡਰ ਤਾਂ ਰਾਤੋਂ ਰਾਤ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ 'ਚ ਚਲੇ ਗਏ। ਉਹਨਾਂ ਨੇ ਦੂਜੀਆਂ ਪਾਰਟੀਆਂ ਦੀਆਂ ਪੱਗਾਂ ਤੇ ਝੰਡੀਆਂ ਫੜ ਲਈਆਂ ਜਾਂ ਗਲਾਂ 'ਚ ਉਹਨਾਂ ਨੇ ਕੱਪੜੇ ਪਾ ਲਏ। ਤੇ ਤੁਸੀਂ ਜਿਹੜੇ ਮੇਰੇ ਭੈਣ ਭਰਾ ਵਰਕਰਾਂ ਨੇ ਬੂਥ ਲਾਉਣ ਤੋਂ ਜਾਂ ਝੰਡੀਆਂ ਲਾਉਣ ਤੋਂ ਲੜਾਈਆਂ ਕੀਤੀਆਂ, ਖਮਿਆਜਾ ਤੁਹਾਡੇ ਪਰਿਵਾਰਾਂ ਨੂੰ ਭੁਗਤਣਾ ਪੈ ਰਿਹਾ। ਤੇ ਬਹੁਤ ਸਾਰੇ ਲੋਕ ਇਵੇਂ ਦੀਆਂ ਉਦਾਹਰਨਾਂ ਤੁਹਾਨੂੰ ਮਿਲ ਜਾਣਗੀਆਂ। ਹੁਣ ਨਵੀਂ ਪੀੜ੍ਹੀ ਜਿਹੜੀ ਆ ਉਹਦੀ ਸ਼ਿਕਾਰ ਹੋਵੇਗੀ। ਨਵੀਂ ਪੀੜ੍ਹੀ ਜਦੋਂ ਸ਼ਿਕਾਰ ਹੋਵੇਗੀ ਤਾਂ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਜਦੋਂ ਇੱਕ ਵਾਰੀ ਪਰਚਾ ਹੋ ਗਿਆ, ਇੱਕ ਪਰਚੇ 'ਚ ਰਜਿਸਟਰਡ ਹੋ ਗਿਆ, ਫਿਰ ਮੁੜ ਕੇ ਦੂਜਾ, ਤੀਜਾ, ਫਿਰ ਸਾਰੀ ਜ਼ਿੰਦਗੀ ਖਰਾਬ ਹੋ ਕੇ ਰਹਿ ਜਾਵੇਗੀ।
ਮੇਰੇ ਭੈਣ ਭਰਾਓ, ਤੁਸੀਂ ਕਦੀ ਵੀ ਜੇ ਕੋਈ ਟੀਵੀ ਚੈਨਲ ਵਾਲਾ ਕੋਈ ਬਹਿਸ ਕਰਨੀ ਚਾਹੁੰਦਾ ਆ, ਕਹਿੰਦਾ ਜੀ ਮੈਂ ਪੁੱਛਣਾ ਚਾਹੁੰਦਾ, ਉਹਨੂੰ ਕਿਹਾ ਭਾਈ ਤੂੰ ਜਿਹਦੇ ਕੋਲ ਪੁੱਛਣਾ ਉਹਦੇ ਘਰ ਚਲ ਜਾ। ਸਾਡਾ ਦਿਮਾਗ ਨਹੀਂ ਖਰਾਬ ਹੋਇਆ ਕਿ ਅਸੀਂ ਇੱਕ ਮੰਡਲ 'ਚ ਆ ਕੇ ਬਹਿ ਜਾਈਏ, ਇੱਕ ਗਰੁੱਪ 'ਚ ਆ ਕੇ ਬਹਿ ਜਾਈਏ, ਉਹ ਵੀ ਬਹਿ ਜਾਣ, ਅਸੀਂ ਬਹਿ ਜਾਈਏ, ਕਿਉਂਕਿ ਪੰਜਾਬੀਆਂ ਨੂੰ ਗੁੱਸਾ ਬਹੁਤ ਛੇਤੀ ਆਉਂਦਾ ਤੇ ਜਿਹੜਾ ਗੁੱਸਾ ਹੈ ਫਿਰ ਤੁਹਾਨੂੰ ਤੁਸੀਂ ਵੀ ਜਾਣਦੇ ਹੋ ਕਿ ਇਹ ਗੁੱਸਾ ਲੜਾਈ ਝਗੜੇ ਤੇ ਕਤਲ ਤੱਕ ਨੌਬਤਾਂ ਨੂੰ ਲਿਆ ਦਿੰਦਾ। ਖਮਿਆਜਾ ਵੀਰਿਓ ਆਪਾਂ ਨੂੰ ਭੁਗਤਣਾ ਪੈਣਾ ਜੇ। ਲੀਡਰ ਕਿਸੇ ਨੇ ਕਿਸੇ ਨੇ ਬਾਂਹ ਨਹੀਂ ਫੜਨੀ, ਜਿਹੜਾ ਫਸ ਗਿਆ ਟੱਬਰ ਉਹ ਫਸ ਗਿਆ। ਇਸ ਕਰਕੇ ਆਪਾਂ ਇਹੋ ਜਿਹੀ ਬਹਿਸ ਤੋਂ ਦੂਰ ਹੋਈਏ ਤਾਂ ਕਿ ਸਾਡੇ ਜ਼ਿੰਦਗੀਆਂ ਬਚ ਸਕਣ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵੋਟਾਂ ਜਿਹਨੂੰ ਮਰਜ਼ੀ ਪਾਓ, ਸਪੋਰਟ ਜਿਹਨੂੰ ਮਰਜ਼ੀ ਕਰੋ, ਇੰਨਾ ਖੁੱਲ੍ਹੇਆਮ ਨਾ ਕਰੋ, ਇਹ ਬਹੁਤ ਮਾੜਾ ਜੇ। ਇਹ ਤੁਹਾਡੇ ਪਰਿਵਾਰਾਂ ਨੂੰ ਤਬਾਹ ਕਰ ਸਕਦਾ ਜਿਹੜੇ ਲੋਕ ਰਾਜਨੀਤੀ ਨਾਲ ਜੁੜੇ ਹੋਏ ਨੇ।